ਹਾਂਜੀ ਫਰੈਂਡ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਰਬਜੀਤ ਵਲੌਗ ਵਿੱਚ। ਅਸੀਂ ਸਾਰੇ ਠੀਕ ਆਏ ਹੋ, ਤੁਸੀਂ ਵੀ ਸਾਰੇ ਠੀਕ ਹੋਗੇ ਆਪ ਆਪਣੇ ਘਰਾਂ ਵਿੱਚ। ਤੇ ਟਾਈਮ ਇੱਥੇ ਹੋ ਗਿਆ ਸ਼ਾਮ ਦਾ ਸੱਤ ਵੱਜ ਚੁੱਕੇ ਨੇ। ਤੇ ਅੱਜ ਅੱਜ ਦੇ ਦਿਨ ਹੈਗਾ ਏ ਸ਼ੁੱਕਰਵਾਰ ਦਾ। ਤੇ ਅੱਜ ਬਸ ਦੋ ਦਿਨ ਤੇ ਹੋ ਗਏ ਸੀ ਕਮਰੇ ਸਾਫ਼ ਕਰਦਿਆਂ ਨੂੰ, ਪਰਦੇ ਵਗੈਰਾ, ਕਰਟਨ ਵਗੈਰਾ ਧੋਤੇ, ਸਾਰੇ ਲਾਏ ਤੇ ਸਮਾਨ ਜਿਹੜਾ ਸੀ ਟਿਕਾਇਆ, ਜਿਹੜਾ ਟਿਕਾਉਣ ਵਾਲਾ ਸੀਗਾ। ਤੇ ਕਿਚਨ ਦਾ ਕੰਮ ਹਜੇ ਸਾਰਾ ਪਿਆ ਹੈ। ਤੇ ਹੁਣ ਮੈਂ ਸਾਢੇ ਛੇ ਵਜੇ ਮੈਂ ਵਾਸ਼ਰੂਮ ਸਾਰਾ ਸਾਫ਼ ਕੀਤਾ। ਤੇ ਕਿਉਂਕਿ ਜਦੋਂ ਤੁਹਾਨੂੰ ਪਤਾ ਜੇ ਸਫਾਈਆਂ ਕਰਨ ਲੱਗ ਜਾਓ ਤੇ ਕਾਫੀ ਕੰਮ ਵੱਧ ਜਾਂਦਾ, ਤੇ ਹੌਲੀ ਹੌਲੀ ਕਰਕੇ ਸਾਰਾ ਕੰਮ ਕਰਾਂਗੇ। ਤੇ ਅੱਜ ਵਰਿਆਮ ਨੇ ਇਹ ਮੰਗਵਾਇਆ ਸੀਗਾ, ਮੈਂ ਤੁਹਾਨੂੰ ਦਿਖਾਉਂਦੀ ਹਾਂ। ਇਹ ਵਰਿਆਮ ਨੇ ਮੰਗਾਇਆ ਤੇ ਇੱਥੇ ਅਜੇ ਰੱਖੇ ਬੂਫਰ ਵਗੈਰਾ, ਤੇ ਇਹਨੂੰ ਸੈਟਿੰਗ ਕਰਨੀ ਹੈ ਜੇ ਟੇਬਲ ਤੇ। ਇੱਧਰ ਸਾਰਾ ਸਮਾਨ ਬਹੁਤ ਪਿਆ ਹੈ, ਕਿਤਾਬਾਂ ਵਗੈਰਾ ਰੱਖਣ ਵਾਲੀਆਂ। ਤੇ ਦੱਸਿਓ ਕਿੱਦਾਂ ਦਾ ਲੱਗਾ ਇਹ ਵਰਿਆਮ। ਮੈਨੂੰ ਨਹੀਂ ਸੀ ਪਤਾ, ਪਰ ਇਹ ਵਰਿਆਮ ਨੇ, ਉਹਦੇ ਪਾਪਾ ਨੇ ਮੰਗਾਇਆ ਤੇ ਅੱਜ ਆਇਆ ਸੀ ਇਹਦਾ। ਅੱਜ ਰੱਦੀ ਵਗੈਰਾ ਰੱਦੀ ਵਗੈਰਾ ਸੀ ਕਾਫੀ, ਉਹ ਕੱਢੀ, ਗੱਤਾ ਵਗੈਰਾ ਪਏ ਸੀਗੇ। ਸਮਾਨ ਜਿਹੜਾ ਪੁਰਾਣਾ ਕਈ ਵਾਰ ਹੁੰਦਾ ਕਿ ਚੀਜ਼ਾਂ ਅਸੀਂ ਆਰਡਰ ਕਰਦੇ ਹਾਂ ਤੇ ਗੱਤੇ ਵਗੈਰਾ ਆ ਜਾਂਦੇ ਨੇ, ਤੇ ਉਹ ਸਾਰਾ ਕੱਢ ਕੇ ਫਸਟ ਫਲੋਰ 'ਤੇ ਰੱਖਿਆ ਸੀ। ਫਿਰ ਮੈਂ ਚਲੋ ਇਹਨੂੰ ਭਾਈ ਆ ਗਿਆ, ਉਹ ਹਰ ਸਾਲ ਆਉਂਦਾ ਮੋਸਟਲੀ, ਉਸ ਕੋਲ ਮੈਂ ਨਾ ਕੁਛ ਨਾ ਕੁਛ ਸਮਾਨ ਲੈਂਦੇ ਰਹੀਦਾ। ਤੇ ਅੱਜ ਉਹ ਕਹਿੰਦਾ ਹੁੰਦਾ, ਭੈਣ ਜੀ ਤੁਸੀਂ ਰੱਦੀ ਨਹੀਂ ਦੇਣੀ? ਮੈਂ ਕਿਹਾ ਲੈ ਜਾ ਭਰਾ, ਰੱਦੀ ਤੇ ਪਈ ਆ। ਫਿਰ ਮੈਂ ਵਿੱਚੋਂ ਹੀ ਟਾਈਮ ਕੱਢ ਕੇ ਰੱਦੀ ਦਿੱਤੀ ਸਾਰੀ। ਤੇ ਫਿਰ ਉਹ ਕਹਿੰਦਾ ਤੁਸੀਂ ਕੋਈ ਬਿਜ਼ਨਸ ਕਰ ਲਓ, ਬਿਜ਼ਨਸ ਮੀਨਸ ਕਿ ਕੁਛ ਸਮਾਨ ਲੈ ਲਓ ਤੁਸੀਂ ਮੇਰੇ ਤੋਂ, ਕਿ ਤੁਸੀਂ ਕਾਫੀ ਹੁਣ ਸਮਾਨ ਨਹੀਂ ਲੈਂਦੇ, ਔਨਲਾਈਨ ਹੀ ਲੈ ਲੈਂਦੇ। ਮੈਂ ਕਿਹਾ ਇੱਦਾਂ ਦੀ ਕੋਈ ਗੱਲ ਨਹੀਂ ਆ, ਤੇ ਸਮਾਨ ਦੀ ਜ਼ਰੂਰਤ ਨਹੀਂ ਸੀ, ਨਹੀਂ ਤਾਂ ਤੇਰੇ ਕੋਲ ਲੈ ਲੈਣਾ ਸੀ। ਤੇ ਵੈਸੇ ਮੈਨੂੰ ਜ਼ਰੂਰਤ ਤੇ ਨਹੀਂ ਸੀਗੀ ਕਿਉਂਕਿ ਆਲਰੇਡੀ ਸਮਾਨ ਹੈਗਾ ਸੀ। ਫਿਰ ਮੈਂ ਕਿਹਾ ਚਲ ਕੋਈ ਗੱਲ ਨਹੀਂ, ਤੂੰ ਇੱਦਾਂ ਕਰ, ਥੋੜ੍ਹਾ ਜਿਹਾ ਸਮਾਨ ਸੀ, ਇੱਕ ਮੈਂ ਬਰੱਸ਼ ਲੈ ਲਿਆ, ਇੱਕ ਬਾਲਟੀ ਲੈ ਲਈ, ਇੱਕ ਵਾਈਪਰ ਲੈ ਲਿਆ। ਮੈਂ ਤੁਹਾਨੂੰ ਦਿਖਾਉਂਦੀ ਹਾਂ। ਤੇ ਥੋੜ੍ਹਾ ਥੋੜ੍ਹਾ ਛੋਟਾ ਛੋਟਾ ਸਮਾਨ, ਕਿਉਂਕਿ ਬੀਬੀ ਮਤਲਬ ਸੰਤੁਸ਼ਟੀ ਨਹੀਂ ਹੁੰਦੀ ਸਾਨੂੰ ਨਾ, ਜਿਹੜੇ ਅਸੀਂ ਮਤਲਬ ਹੁੰਦਾ ਕਿ ਕੋਈ ਨਾ ਕੋਈ ਚੀਜ਼ ਚੱਲ ਲੈ ਹੀ ਲਈਏ। ਤੇ ਇਹ ਮੈਂ ਵਾਈਪਰ ਲਿਆ, ਇਹ ਮੈਂ ਦਿਖਾਉਂਦੀ ਤੁਹਾਨੂੰ, ਦੂਜੀ ਤਰ੍ਹਾਂ ਦਿਖਾਉਂਦੀ ਮਤਲਬ ਅੱਛੀ। ਇਹ ਮੈਂ ਵਾਈਪਰ ਲਿਆ ਸੀ ਇੱਕ, ਕਿਚਨ ਵਾਸਤੇ ਲਿਆ ਮੈਂ ਵਾਈਪਰ। ਤੇ ਵਾਈਪਰ ਦੀ ਜ਼ਰੂਰਤ ਪੈਂਦੀ ਹੈ, ਬਾਹਰ ਵੀ ਜ਼ਰੂਰਤ ਪੈਂਦੀ ਹੈ। ਤੇ ਵਾਈਪਰ ਮੈਂ ਕਿਹਾ ਚਲੋ ਕਿਚਨ 'ਤੇ ਵੀ ਇੱਥੇ ਧੋਣਾ ਹੁੰਦਾ। ਤੇ ਫਿਰ ਇੱਕ ਹੀ ਮੈਂ ਬਾਲਟੀ ਲੈ ਲਈ, ਇੱਕ ਮੈਂ ਬਾਲਟੀ ਲਈ, ਇਹ ਵਾਲੀ ਬਾਲਟੀ ਲੈ ਲਈ। ਤੇ ਬਾਲਟੀ ਇਸ ਕਰਕੇ ਕਿ ਪੌਣੇ ਵਗੈਰਾ ਧੋਣੇ ਹੁੰਦੇ ਆ, ਤੇ ਉਹ ਤਾਂ ਕਰਕੇ ਬਾਲਟੀ ਲੈ ਲਈ। ਕਿਚਨ 'ਚ ਕੰਮ ਹੁੰਦੀ ਕਿ ਵੀ ਸਬਜ਼ੀ ਵਗੈਰਾ ਇਹਦੇ 'ਚ ਧੋ ਲਓ। ਤੇ ਇੱਕ ਮੈਂ ਬਰੱਸ਼ ਲਿਆ ਇਹ ਵਾਲਾ। ਤੇ ਫਿਰ ਮੈਂ ਇਹ ਵਾਲੇ ਲੈ ਲਏ, ਫਾਈਬਰ ਦੇ ਨੇ, ਬਹੁਤ ਅੱਛੇ ਨੇ ਫਾਈਬਰ ਦੇ, ਜਿਸ ਤਰ੍ਹਾਂ ਪੂੰਝਣ ਵਾਸਤੇ ਡਸਟਿੰਗ ਵਾਲੇ। ਤੇ ਪਹਿਲਾਂ ਮੈਂ ਪਿਛਲੀ ਵਾਰੀ ਦੀਵਾਲੀ ਤੇ ਪੰਜ ਲਏ ਸੀ ਤੇ ਉਹ ਮੇਰੇ ਸਾਰੇ ਜਿਹੜੇ ਘਸ ਗਏ ਸੀਗੇ, ਤੇ ਇਹ ਬਹੁਤ ਵਧੀਆ ਡਸਟਿੰਗ ਵਾਲੇ।
ਤੇ ਉਹ ਸਾਰੇ ਨਾ।
ਇੱਕ ਨਾ ਇਹ ਗਿੱਲਾ ਨਹੀਂ ਹੁੰਦਾ, ਜਿੱਦਾਂ ਕੋਈ ਚੀਜ਼ ਤੁਸੀਂ ਪੂੰਝਦੇ ਹੋ ਤੇ ਦੂਜਾ ਕੱਪੜਾ ਲੈਂਦੇ ਗਿੱਲਾ ਗਿੱਲਾ ਹੋ ਜਾਂਦਾ ਕੱਚ ਤੇ ਸਾਫ਼ ਕਰਨ ਵਾਸਤੇ, ਤੇ ਇਹਦੇ ਨਾਲ ਬਹੁਤ ਅੱਛੀ ਤਰ੍ਹਾਂ ਨਾ ਸੁੱਕ ਜਾਂਦਾ ਜਦੋਂ ਤੁਸੀਂ ਡਸਟਿੰਗ ਕਰਦੇ, ਗਿੱਲਾ ਕਰਕੇ ਮਾਰਦੇ, ਬਹੁਤ ਵਧੀਆ। ਤੇ ਇਹ ਤਿੰਨ ਤਿੰਨ ਇਹਦੇ ਵਿੱਚ ਲਏ, ਪਿਛਲੀ ਵਾਰੀ ਪੰਜ ਸੀ ਪੈਕ ਦਾ ਸੀ, ਪੰਜ ਦਾ ਪੈਕ ਸੀ, ਤੇ ਇਸ ਵਾਰ ਜਿਹੜੇ ਮਿਲੇ ਮੈਨੂੰ ਤਿੰਨ ਦਾ ਪੈਕ ਮਿਲਿਆ। ਤੇ ਕਿਚਨ ਵਾਲਾ ਵੀ ਮੇਰਾ ਦੂਸਰਾ ਲਗਾਇਆ ਸੀ ਪਹਿਲਾਂ, ਤੇ ਇੱਕ ਫਟ ਗਿਆ ਸੀ, ਦੂਸਰਾ ਲਗਾਇਆ ਤੇ ਹਜੇ ਉਹ ਹੈਗਾ ਹੈ ਹਜੇ, ਤੇ ਮੈਂ ਲੈ ਲਈ। ਮੈਂ ਚਲ ਕੋਈ ਨਹੀਂ, ਜ਼ਰੂਰਤ ਪੈਣੀ ਮੈਨੂੰ, ਕਿਉਂਕਿ ਹੁਣ ਮੈਂ ਕਾਫੀ ਡਸਟਿੰਗ ਵਗੈਰਾ ਕਰਨ ਦੀ ਤੋਂ ਘਸ ਰਹੇ ਨੇ, ਇਸ ਕਰਕੇ ਤਿੰਨ ਇਹ ਲੈ ਲਏ ਸੀ, ਦੋ ਤਿੰਨ ਇਹ ਚੀਜ਼ਾਂ ਲਈਆਂ ਸੀਗੀਆਂ। ਤੇ ਮਾਰਕੀਟ ਤੋਂ ਮੈਂ ਉੱਦਣ ਗਈ ਸੀ ਤੇ ਇਹ ਮੈਂ ਟਰੇਆਂ ਦੋ ਲੈ ਕੇ ਆਈ ਸੀਗੀ। ਵਰਿੰਦਰ ਨੂੰ ਪਸੰਦ ਸੀ, ਵਰਿੰਦਰ ਨੇ ਲਈਆਂ ਦਰਅਸਲ ਦੋ ਟਰੇਆਂ ਲਈਆਂ ਸੀ, ਇਹ ਵਾਲੀ ਇੱਕ ਇਹ ਟਰੇ ਸੀਗੀ ਤੇ ਇੱਕ ਇਹ ਟਰੇ ਲਈ ਸੀਗੀ। ਤੇ ਇਹ ਜ਼ਰੂਰਤ ਪੈਂਦੀ ਰਹਿੰਦੀ ਹੈ ਨਾ ਕਈ ਵਾਰੀ, ਇਹ ਨਹੀਂ ਕਿ ਟਰੇਆਂ ਹੈਗੀਆਂ, ਟਰੇ ਦੋ ਤਿੰਨ ਤੇ ਮੇਰੇ ਕੋਲ ਨਾ ਟੁੱਟ ਗਈਆਂ, ਕੰਮ ਵਾਲੀ ਨੇ ਤੋੜ ਦਿੱਤੀਆਂ ਕੋਨੇ ਉਹਨਾਂ ਦੇ, ਤੇ ਹਜੇ ਫਿਲਹਾਲ ਤੇ ਹੈਗੀਆਂ ਵਾ ਤੇ ਇਹਦੀ ਜ਼ਰੂਰਤ ਨਹੀਂ ਹੈ, ਅੰਦਰ ਰੱਖ ਲਾਂਗੇ, ਜ਼ਰੂਰਤ ਪਏਗੀ ਤੇ ਕੱਢ ਲਾਂਗੇ। ਇੰਨੇ ਭਾਂਡੇ ਵੀ ਕੱਢ ਕੱਢ ਕੇ ਲਗਾਈ ਜਾਣੇ, ਤੇ ਪਸੰਦ ਆ ਗਈਆਂ ਸੀ ਵਰਿੰਦਰ ਨੂੰ, ਤੇ ਜਦੋਂ ਇਹਨਾਂ ਨੂੰ ਚੀਜ਼ ਕੋਈ ਪਸੰਦ ਆ ਜਾਏ ਫਿਰ ਲੈ ਆਉਂਦੇ ਹੁੰਦੇ। ਦੋ ਟਰੇਆਂ ਲੈ ਕੇ ਆਏ ਸੀਗੇ, ਚਲੋ ਮੈਂ ਕਿਹਾ ਇਹ ਵੀ ਦਿਖਾ ਦਾਂ। ਤੇ ਇੱਧਰ ਹੁਣ ਬਲਿੰਕਿਟ 'ਚ ਵਰਿਆਮ ਨੇ ਦੁੱਧ ਆਰਡਰ ਕੀਤਾ ਸੀਗਾ, ਤੇ ਪਹਿਲਾਂ ਕੈਂਸਲ ਹੋ ਗਿਆ ਹੋਣਾ ਤੇ ਉਹਨਾਂ ਨੇ ਡਬਲ ਕਰ ਦਿੱਤਾ, ਦੋ ਆ ਗਏ ਨੇ ਤੇ ਹੁਣ ਚਾਰ ਕਿਲੋ ਦੁੱਧ ਹੋ ਗਿਆ ਇਹਦਾ ਮਤਲਬ। ਤੇ ਇੱਕ ਸ਼ੂਗਰ ਫ੍ਰੀ ਲੱਡੂ ਮੰਗਵਾਏ ਵਰਿਆਮ ਨੇ, ਤੇ ਇੱਕ ਮੋਜ਼ਰੇਲਾ ਆਪਣਾ ਚੀਜ਼, ਮੋਜ਼ਰੇਲਾ ਚੀਜ਼ ਮੰਗਾ ਲਿਆ ਕਿਉਂਕਿ ਉਹਨੇ ਜੋ ਉਹਨੂੰ ਪਸੰਦ ਹੈ, ਤੇ ਇੱਕ ਬਟਰ ਮੰਗਾਇਆ ਹੁਣ ਆਰਡਰ ਕਰਕੇ। ਜੇ ਉਹਨੂੰ ਕਹੋ ਨਾ ਕੋਈ ਚੀਜ਼ ਦੁੱਧ ਲਗਾਉਣਾ ਤੇ ਕੁਛ, ਤੇ ਹੁਣ ਅੱਜ ਕੱਲ੍ਹ ਉਹ ਛੇਤੀ ਨਾਲ ਬਲਿੰਕਿਟ 'ਤੇ ਹੀ ਆਰਡਰ ਕਰ ਦਿੰਦਾ ਕਿ ਮੈਨੂੰ ਜਾਣਾ ਨਾ ਪਵੇ। ਤੇ ਹੁਣ ਮੈਂ ਦੁੱਧ ਨੂੰ ਗਰਮ ਰੱਖਾਂਗੀ, ਭਾਂਡੇ ਜਿਹੜੇ ਮਾਂਜੇ ਹੋਏ ਨੇ ਉਹਨਾਂ ਨੂੰ ਲਗਾਵਾਂਗੀ, ਤੇ ਕੱਪੜੇ ਜਿਹੜੇ ਮੈਂ ਧੋਤੇ ਸੀ ਅੱਜ ਵਾਲੇ ਉਹਨਾਂ ਨੂੰ ਜੋੜ ਕੇ ਰੱਖਿਆ, ਉਹ ਹਜੇ ਲਗਾਉਣੇ ਨੇ, ਪ੍ਰੈਸ ਵਾਲੇ ਨੂੰ ਕੱਲ੍ਹ ਦੇਵਾਂਗੀ। ਤੇ ਹੁਣ ਅਗਲਾ ਕੰਮ ਜੋ ਵੀ ਕਰਾਂਗੀ ਤੁਹਾਨੂੰ ਦਿਖਾਵਾਂਗੀ, ਕਿ ਇੱਕ ਵਾਰੀ ਦੀਵਾਲੀ ਦੀਆਂ ਸਫਾਈਆਂ ਸ਼ੁਰੂ ਕਰ ਲਓ ਨਾ, ਬਹੁਤ ਅੱਗੇ ਦਾ ਅੱਗਾ ਕੰਮ ਜਿਹੜਾ ਵੱਧਦਾ ਰਹਿੰਦਾ। ਤੇ ਕਾਫੀ ਹੱਦ ਤੱਕ ਮੇਰਾ ਕੰਮ ਹੋ ਗਿਆ ਕਿ ਜ਼ਿਆਦਾ ਮੈਨੂੰ ਇਹ ਸੀ ਕਿ ਕਮਰੇ ਝੜ ਗਏ, ਪਰਦੇ ਵਗੈਰਾ ਲਾ ਧੁੱਪ ਜਾਣ, ਕਿਉਂਕਿ ਧੁੱਪਾਂ ਲੱਗਦੀਆਂ, ਜੇ ਬਾਰਿਸ਼ ਪੈਣ ਲੱਗ ਗਈ ਤੇ ਫਿਰ ਔਖਾ ਹੋ ਜਾਂਦਾ। ਫਿਰ ਠ ਹੁਣ ਮੌਸਮ ਹੀ ਚੇਂਜ ਹੋ ਗਿਆ, ਅੱਗੇ ਅੱਗੇ ਜਿਸ ਤਰ੍ਹਾਂ ਮਤਲਬ ਠੰਡ 'ਚ ਕੰਮ ਕਰਨਾ ਮੈਨੂੰ ਬਹੁਤ ਔਖਾ ਲੱਗਦਾ। ਮੈਨੂੰ ਸੀ ਕਿ ਪਹਿਲਾਂ ਪਹਿਲਾਂ ਪਰਦੇ ਵਗੈਰਾ ਧੁੱਪ ਜਾਣ, ਹੁਣ ਪਰਦੇ ਵਗੈਰਾ ਧੁੱਪ ਗਏ ਨੇ, ਹੁਣ ਕਿਚਨ ਦਾ ਕੰਮ ਕਰਨਾ। ਕਿਚਨ ਦਾ ਵੀ ਕੰਮ ਇੱਦਾਂ ਕਰਨਾ ਕਿ ਮੈਂ ਇੱਕ ਦਿਨ ਇੱਧਰ ਉੱਪਰ ਛੱਤੀ ਸਾਫ਼ ਕਰਾਂਗੀ, ਇੱਕ ਦਿਨ ਉਹਦੇ ਭਾਂਡੇ ਵਗੈਰਾ ਮਾਂਜ ਲਾਂਗੀ, ਫਿਰ ਇੱਧਰ ਮਾਰ ਲਾਂ, ਕੱਚ ਦੇ ਭਾਂਡੇ ਨਾਲ ਰਾਤ ਨੂੰ ਸਾਫ਼ ਕਰਕੇ ਰੱਖ ਲੈਣੇ ਅਲਮੀਰਾ ਵਿੱਚੋਂ ਕੱਢ ਕੇ। ਇੱਕ ਵਾਰੀ ਸਾਰੀ ਹੀ ਡਸਟਿੰਗ ਹੋ ਜਾਏਗੀ, ਸਫਾਈ ਹੋ ਜਾਏਗੀ, ਸਕੂਨ ਜਿਹਾ ਮਿਲ ਜਾਏਗਾ। ਤੇ ਵੈਸੇ ਤਾਂ ਕਰਦੇ ਰਹਿੰਦੇ, ਹੁਣ ਦੋ ਕੁ ਦਿਨ ਹੋ ਗਏ ਮੈਂ ਕਿਚਨ ਦਾ ਇੰਨਾ ਨਹੀਂ ਕਰ ਰਹੀ, ਡੱਬੇ ਵਗੈਰਾ ਸਾਫ਼ ਨਹੀਂ ਕਰ ਰਹੀ, ਕਿਉਂਕਿ ਮੈਂ ਕਿਹਾ ਮੈਨੂੰ ਪਤਾ ਸੀ ਕਿ ਹੁਣ ਸਫਾਈ ਤਾਂ ਅਸੀਂ ਕਰਨੀ ਆ, ਅਜੇ ਫਿਲਹਾਲ ਮੈਂ ਜੂਨ ਦੇ ਮਹੀਨੇ ਸਾਰੇ ਹੀ ਡੱਬੇ ਸਾਫ਼ ਕੀਤੇ ਸੀ। ਵੈਸੇ ਕੱਪੜਾ ਤਾਂ ਡੇਲੀ ਮਾਰਦੀ ਹਾਂ, ਪਰ ਇੱਕ ਵਾਰੀ ਜਦੋਂ ਖਾਲੀ ਹੋ ਜਾਂਦੇ ਆ ਨਾ, ਤੇ ਰੀਫਿਲ ਕਰਨ ਤੋਂ ਪਹਿਲਾਂ ਮੈਂ ਸਮਾਨ ਪਾਉਣ ਤੋਂ ਪਹਿਲਾਂ ਮੈਂ ਇੱਕ ਵਾਰੀ ਨਾ ਜਿਹੜਾ ਸਾਰਾ ਸਾਫ਼ ਕਰ ਲੈਂਦੀ ਹੁੰਦੀ ਹਾਂ ਡੱਬੇ ਵਗੈਰਾ। ਜਿਹੜੀ ਚੀਜ਼ ਕੋਈ ਦਾਲ ਮੁੱਕੀ ਆ, ਉਹਨੂੰ ਰੀਫਿਲ ਕਰਨਾ ਤੇ ਮੈਂ ਉਹਨੂੰ ਸਾਫ਼ ਕਰਕੇ ਫੇਰ ਹੀ ਕਰਨਾ ਹੁੰਦਾ। ਤੇ ਲੋ ਜੀ, ਚਲੋ ਚੱਲਦੇ ਹਾਂ, ਹੁਣ ਕੰਮ ਕਰਦੇ ਹਾਂ ਰਾਤ ਦਾ ਕੰਮ। ਦਾਲ ਪਈ ਆ, ਸਾਗ ਵੀ ਪਿਆ ਮੰਮੀ ਨੇ ਭੇਜਿਆ, ਤੇ ਫੁਲਕੇ ਲਾਣੇ ਵਰਿਆਮ ਵਾਸਤੇ। ਤੇ ਦੇਖੋ ਹੁਣ ਨਾਲ ਬਰਤਨ ਥੋੜ੍ਹੇ ਪਏ, ਉਹ ਸਾਫ਼ ਕਰ ਲਾਂ ਤੇ ਅੱਗੇ ਜੋ ਕੰਮ ਕਰਾਂਗੇ ਉਹ ਤੁਹਾਨੂੰ ਦਿਖਾਵਾਂਗੇ। ਵਲੌਗ ਦੀ ਸ਼ੁਰੂਆਤ ਕਰ ਲਈਏ, ਮਿਲਦੇ ਆ ਫਿਰ ਜੀ।
ਕੀ ਹੈ? ਦੋ ਨਹੀਂ ਹੈ।
ਹਾਂਜੀ ਫਰੈਂਡਸ, ਬੈੱਡ ਹੋ ਗਿਆ ਸਾਫ਼, ਬੈੱਡ ਕਰ ਦਿੱਤਾ ਤੇ ਇੱਧਰ ਕੱਪੜੇ ਪਾ ਦਿੱਤੇ ਮੈਂ ਸੁੱਕਣੇ। ਤੇ ਇਹ ਹੈਗੀ ਮੇਰੀ ਮੰਮੀ ਦੇ ਹੱਥ ਦੀਆਂ ਦਰੀਆਂ, ਮੈਂ ਦਿਖਾਉਂਦੀ ਹਾਂ ਤੁਹਾਨੂੰ ਮੇਰੇ ਮੰਮੀ ਦੇ ਹੱਥ ਦੀਆਂ ਦਰੀਆਂ। ਛੇ ਦਰੀਆਂ ਮੰਮੀ ਨੇ ਦਿੱਤੀਆਂ ਸੀ ਮੈਨੂੰ ਬਣਾ ਕੇ, ਤੇ ਚਾਰ ਰੈਡੀਮੇਡ ਸੀਗੀਆਂ, ਛੇ ਹੱਥ ਦੀਆਂ ਬਣੀਆਂ ਹੋਈਆਂ। ਤੇ ਇੱਕ ਦੀਵਾਨ 'ਚੋਂ ਮੈਂ ਅੱਜ ਥੋੜ੍ਹੇ ਜਿਹੇ ਕੱਪੜੇ ਜਿਹੜੇ ਉਹ ਕੱਢੇ ਹੋਏ ਨੇ, ਤੇ ਖੇਸੀਆਂ ਵਗੈਰਾ ਕੱਢੀਆਂ ਹੋਈਆਂ।
ਹਾਂਜੀ ਫਰੈਂਡਸ, ਅੱਜ ਕਿਚਨ ਦੇ ਸਾਰੇ ਹੀ ਡੱਬੇ ਧੋ ਦਿੱਤੇ। ਦੋ ਬੈੱਡ ਭਰ ਗਏ, ਅੰਦਰ ਵੀ ਸਮਾਨ ਕੁਛ ਲੈ ਗਈ, ਭਾਂਡੇ ਕੱਚ ਦੇ। ਡੱਬ ਸਾਰਾ ਸਮਾਨ ਕੱਢ ਕੇ ਮੈਂ ਰਸੋਈ ਦਾ ਸਾਰਾ ਸਮਾਨ ਕੱਢ ਕੇ ਧੋਤਾ, ਸਾਰੇ ਡੱਬੇ। ਉੱਧਰ ਵੀ ਸਾਰਾ ਰੈਕ ਰੂਕ ਹਜੇ ਧੋਤਾ, ਇੱਕ ਰੈਕ ਹਜੇ ਧੋਣਾ, ਇੱਧਰ ਵੀ ਸਾਰੇ ਡੱਬੇ ਡੁੱਬੇ ਧੋਤੇ ਆ, ਇਕੱਠੇ ਕਰ ਕਰਕੇ ਰੱਖੀ ਜਾ ਰਹੀ ਹਾਂ, ਸਟੀਲ ਦੇ ਵੀ, ਦੂਜੇ ਵੀ ਸਾਰੇ। ਸਵੇਰ ਦਾ ਅੱਜ ਇੰਨੇ ਇੱਕ ਇੱਕ ਚੀਜ਼ ਸਾਫ਼ ਕੀਤੀ ਹੈ, ਇੱਕ ਇੱਕ ਚੀਜ਼। ਔਰ ਇੱਧਰ ਵੀ ਟੋਕਰੀਆਂ ਭਰੀਆਂ, ਇੱਧਰ ਵੀ, ਅੰਦਰ ਵੀ ਭਰੇ ਪਏ। ਲਾਈਟ ਬੰਦ ਕਰਦੀ ਹੈ। ਕੁਛ ਇੱਥੇ ਸਮਾਨ ਰੱਖੇ ਬੈੱਡ ਤੇ, ਲਾਈਟ ਉਹ ਬੰਦ ਕੀਤੀ ਹੋਈ ਹੈ। ਤੇ ਹੁਣ ਇਹ ਕਿਚਨ ਦੇਖੋ, ਝਾੜੂ ਫੜ ਲਿਆ, ਕਿਚਨ ਸਾਰੀ ਸਾਫ਼ ਕਰਨੀ, ਸਾਰਾ ਸਮਾਨ ਕੱਢ ਲਿਆ, ਬਹੁਤ ਗੰਦਾ, ਧੂਏ ਦੇ ਨਾਲ ਹੋ ਜਾਂਦੇ। ਇਹ ਰੈਕ ਲਾਉਣਾ ਹਜੇ, ਇਹਨੂੰ ਸਾਫ਼ ਕਰਨਾ ਹੈ। ਤੇ ਉੱਧਰ ਵੀ ਸਮਾਨ ਕੱਢ ਕੇ, ਇੱਧਰ ਵੀ ਸਮਾਨ ਰੱਖਿਆ।
ਹੈਲੋ ਫਰੈਂਡਸ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਰਬਜੀਤ ਵਲੌਗ ਵਿੱਚ। ਤੇ ਟਾਈਮ ਇੱਥੇ ਸਾਢੇ ਸੱਤ ਦਾ ਹੋ ਗਿਆ ਤੇ ਅੱਜ ਬਹੁਤ ਕੰਮ ਕੀਤਾ। ਸਾਰੀ ਕਿਚਨ ਧੋਤੀ, ਜਾਲੀਆਂ ਵਗੈਰਾ ਸਾਰੀਆਂ ਧੋਤੀਆਂ। ਇਹ ਰੈਕ ਹੁਣ ਮੈਂ ਬਾਹਰੋਂ ਲਾ ਕੇ ਆਈ ਹਾਂ। ਸਾਰੀਆਂ ਉੱਪਰ ਪੱਖੇ, ਗੀਜ਼ਰ ਵਗੈਰਾ ਸਾਰਾ ਕੁਝ ਸਾਫ਼ ਕਰ ਦਿੱਤਾ ਤੇ ਹੁਣ ਸਾਰਾ ਸਮਾਨ ਜਿਹੜਾ ਟਿਕਾਉਣਾ, ਸਾਰਾ ਧੋ ਧੋ ਕੇ ਸਾਰੀ ਕਲੀਨ ਕਰ ਦਿੱਤੀ ਹੈ। ਤੇ ਇੱਥੇ ਜਿਹੜੇ ਭਾਂਡੇ ਪਏ ਸੀ ਉਹਨਾਂ ਨੂੰ ਸਾਫ਼ ਕਰਕੇ ਰੱਖਿਆ, ਫੱਟੀ ਨੂੰ ਸਾਫ਼ ਕੀਤਾ ਹਜੇ, ਤੇ ਹੁਣ ਰੈਕ ਰੂਕ ਲਾਵਾਂਗੀ ਤੇ ਕੰਮ ਕਰੀਏ। ਬਹੁਤ ਮੈਸੀ ਹੋਇਆ ਪਿਆ ਇੱਥੇ। ਮੈਂ ਮਾਈਕ੍ਰੋਵੇਵ ਪੈਡ ਵੀ ਮੇਰਾ ਦੇਖੋ ਕਿੰਨਾ ਮੈਸੀ ਹੋਇਆ ਪਿਆ, ਕਿਉਂਕਿ ਸਾਰਾ ਸਮਾਨ ਮੈਨੂੰ ਇੱਥੇ ਰੱਖਣਾ ਪਿਆ ਉਹਦੇ ਡੱਬਿਆਂ ਚੋਂ ਕੱਢ ਕੇ ਜੋ ਸਮਾਨ ਸੀਗਾ ਉਹ। ਤੇ ਬਾਹਰ ਦੇਖੋ, ਬਾਹਰ ਤੇ ਮੰਡੀ ਲੱਗੀ। ਰੈਕ ਇੱਕ ਤੇ ਮੈਂ ਲੈ ਗਈ ਧੋ ਕੇ। ਆ ਦੇਖੋ ਭਾਂਡੇ ਸਾਰੇ ਹਜੇ ਤੱਕ ਪਏ ਨੇ। ਤੇ ਹੁਣ ਮੈਂ ਜਾਲੀਆਂ ਵਗੈਰਾ ਸਾਰੀਆਂ ਧੋਤੀਆਂ ਸੀਗੀਆਂ ਤੇ ਜਾਲੀਆਂ ਵਗੈਰਾ ਧੋ ਕੇ ਸਾਰਾ ਸਾਰੇ ਹੀ ਬਰਤਨ ਕੱਢ ਕੇ ਮਾਂਜ ਦਿੱਤੇ ਸੀਗੇ ਤੇ ਹੁਣ ਸਾਰੇ ਅਸੀਂ ਲਾਉਣੇ ਨੇ, ਘੰਟਾ ਸਾਨੂੰ ਡੇਢ ਲੱਗ ਜਾਣਾ। ਤੇ ਸਮਾਨ ਜਿਹੜਾ ਮੈਂ ਗਰੋਸਰੀ ਥੋੜ੍ਹੀ ਜਿਹੀ ਲਿਆਉਣ ਵਾਲੀ ਸੀਗੀ, ਇਸੇ ਕਰਕੇ ਨਾ ਮੈਂ ਮੈਨੂੰ ਸੀਗਾ ਪਹਿਲਾਂ ਆਪਾਂ ਸਫਾਈ ਕਰ ਲਈਏ। ਤੇ ਜਿਹੜੀਆਂ ਦਾਲਾਂ ਦੂਲਾਂ ਬਚੀਆਂ ਸੀ ਉਹ ਮੈਂ ਕੱਢ ਕੇ ਰੱਖ ਲਈਆਂ ਸੀਗੀਆਂ ਤੇ ਉਹਨਾਂ ਨੂੰ ਰੀਫਿਲ ਕਰ ਦਾਂਗੇ। ਤੇ ਕੱਲ੍ਹ ਦੇਖਾਂਗੇ, ਕੱਲ੍ਹ ਗਰੋਸਰੀ ਜੇ ਔਡਰ ਕਰਾਂਗੇ, ਜੇ ਆ ਗਈ ਤੇ ਦਾਲਾਂ ਦੂਲਾਂ ਵੀ ਪਾ ਲਾਂਗੇ। ਤੇ ਕਿਉਂਕਿ ਡੱਬੇ ਡੁੱਬੇ ਸਾਰੇ ਮੈਂ ਧੋ ਦਿੱਤੇ ਨੇ ਤੇ ਸਫਾਈ ਮੋਸਟਲੀ ਮੇਰੀ ਜਿਹੜੀ ਹੋ ਗਈ ਆ। ਬਸ ਹੁਣ ਫਰਿੱਜ ਜਿਹੜੀ ਇੱਕ ਵਿੱਚੋਂ ਤੇ ਹੋ ਗਈ, ਬਾਹਰੋਂ ਬਾਹਰੋਂ ਸਾਫ਼ ਕਰਨ ਵਾਲੀ ਆ, ਇਹਨਾਂ ਨੂੰ ਕਰਾਂਗੀ। ਤੇ ਡਰੈਸਿੰਗ ਟੇਬਲ ਮੇਰਾ ਵੀ ਹੋ ਗਿਆ ਸੀ ਪੂਰਾ ਤੇ ਹੁਣ ਬਾਥਰੂਮ ਵਾਸ਼ਰੂਮ ਰਹਿ ਗਿਆ ਸਾਫ਼ ਕਰਨ ਵਾਲਾ। ਇੱਕ ਵਾਰੀ ਡੀਪ ਕਲੀਨਿੰਗ ਕਰਨੀ ਆ। ਪਰਦੇ ਵਗੈਰਾ ਸਾਰੇ ਲੱਗ ਗਏ ਨੇ, ਧੋ ਕੇ ਪ੍ਰੈਸ ਕਰਕੇ ਲਾਤੇ ਸੀ, ਉਸ ਕਮਰੇ 'ਚ ਵੀ ਲਗਾਤੇ ਸੀਗੇ। ਤੇ ਹੁਣ ਰਹਿ ਗਏ ਬਾਹਰ ਦੇ ਸ਼ੀਸ਼ੇ ਸਾਫ਼ ਕਰਨ ਵਾਲੇ, ਬਸ ਹੋਰ ਕੁਛ ਨਹੀਂ। ਬਾਕੀ ਝਾੜੂ ਪੋਚਾ ਜਿਹੜਾ ਰੋਜ਼ ਦਾ ਕਰਨ ਵਾਲਾ ਉਹ ਵਾ। ਤੇ ਬਸ ਮੋਸਟਲੀ ਕੰਮ ਜਿਹੜੀਆਂ ਸਫਾਈਆਂ ਉਹ ਮੇਰੀਆਂ ਸਾਰੀਆਂ ਹੋ ਗਈਆਂ। ਕੱਪੜੇ ਵੀ ਸੁਕਾ ਲਏ ਬੈੱਡਾਂ ਤੋਂ ਸਾਰਾ ਹੀ। ਹੁਣ ਅਲਮੀਰਾ 'ਚ ਜਿਹੜੇ ਟਿਕਾਉਣੇ ਨੇ ਹੈ ਨਾ ਗਰਮ ਵਾਲੇ, ਉਹ ਤਾਂ ਅਗਲੇ ਮਹੀਨੇ ਕਰਾਂਗੇ ਹੈ ਨਾ, ਥੋੜ੍ਹੇ ਦਸ ਪੰਦਰਾਂ ਦਿਨ ਠਹਿਰ ਕੇ। ਤੇ ਇੱਕ ਵਾਰੀ ਤਾਂ ਅਲਮਾਰੀਆਂ ਸਾਰੀਆਂ ਸਾਫ਼ ਕਰ ਦਿੱਤੀਆਂ ਨੇ, ਇੱਕ ਵਾਰੀ ਉਦੋਂ ਵੀ ਕਰਨਾ ਪੈਣਾ। ਕੁਝ ਕੱਪੜੇ ਸੁਕਾ ਕੇ ਸਾਰੇ ਹੀ ਰੱਖ ਦਿੱਤੇ। ਤੇ ਅੱਜ ਬਹੁਤ ਜ਼ਿਆਦਾ ਇਕੱਲੀ ਨੇ ਕੰਮ ਕੀਤਾ ਸਾਰਾ ਮੈਂ, ਤੇ ਕੋਈ ਹੈਲਪਰ ਨਹੀਂ ਸੀ ਮਿਲੀ ਮੈਨੂੰ, ਕਿਉਂਕਿ ਸਾਰੀਆਂ ਇਸ ਟਾਈਮ 'ਤੇ ਗਈਆਂ ਹੁੰਦੀਆਂ ਸੀ ਹੈਗੀਆਂ। ਤੇ ਕਿਸੇ ਆਂਟੀ ਨੂੰ ਕਿਹਾ ਨਾਲ ਵਾਲੇ ਨੂੰ, ਉਹ ਕਹਿੰਦੇ ਕੱਲ੍ਹ ਦੇਖਾਂਗੇ ਝਾੜੂ ਪੋਚੇ ਵਾਲੀ ਕੋਈ ਹੋਈ ਤਾਂ ਤੁਹਾਨੂੰ ਜ਼ਰੂਰ ਦੱਸਾਂਗੇ। ਤੇ ਅੱਜ ਹਾਰਪਿਕ ਦੇ ਨਾਲ ਆ ਦੇਖੋ ਮੈਨੂੰ ਅਲਰਜੀ ਜਿਹੀ ਹੋ ਗਈ ਬਾਂਹ 'ਤੇ, ਤੇ ਟਾਈਲਾਂ ਨੂੰ ਲਗਾ ਰਹੀ ਸੀ ਨਾ ਤੇ ਮੈਨੂੰ ਬਹੁਤ ਛੇਤੀ, ਕਿਉਂਕਿ ਅੱਜ ਸਵੇਰ ਦੇ ਹੱਥ ਮੇਰੇ ਸਾਰੇ ਹੀ ਨਾ ਸਰਫ ਵਿੱਚ ਸੀਗੇ, ਕਿਉਂਕਿ ਭਾਂਡੇ ਪਹਿਲਾਂ ਕੱਚ ਦੇ ਮਾਂਜੇ, ਫਿਰ ਦੂਜੇ ਸਟੀਲ ਦੇ ਮਾਂਜੇ, ਰੈਕ ਸਾਫ਼ ਕੀਤੇ, ਡੱਬੇ ਵਗੈਰਾ ਗਰਮ ਗਰਮ ਪਾਣੀ 'ਚ ਸਾਫ਼ ਕੀਤੇ ਤੇ ਸਾਰੇ ਨਾ ਜਿਵੇਂ ਨਾ ਲੱਗ ਗਏ ਸਾਰੇ, ਪੱਸ ਪੱਸ ਜੇ ਲੱਗ ਗਏ ਹੱਥਾਂ ਤੇ। ਤੇ ਹੁਣ ਮੈਂ ਗਲੇਸਰੀਨ ਲਗਾਉਂਦੀ ਹਾਂ ਤੇ ਥੋੜ੍ਹੇ ਦਿਨ ਅਕੜਾਅ ਜਿਹਾ ਰਹੂਗਾ ਮੈਨੂੰ ਲੱਗਦਾ ਹੱਥਾਂ ਨੂੰ। ਅੱਗੇ ਪਹਿਲਾਂ ਵੀ ਮੈਂ ਉਸ ਦਿਨ ਪਰਦੇ ਧੋਤੇ, ਮੈਨੂੰ ਪਤਾ ਪਹਿਲਾਂ ਨਹੀਂ ਸੀ ਹੁੰਦਾ, ਹੁਣ ਸਰਫ ਜਦੋਂ ਦਾ ਮੈਂ ਯੂਜ਼ ਕਰਦੀ ਹਾਂ ਕੋਈ ਵੀ ਨਾ ਤੇ ਜ਼ਿਆਦਾ, ਤੇ ਉਹਦੇ ਵਿੱਚ ਮੇਰੇ ਹੱਥ ਜਿਵੇਂ ਨਾ ਇੱਦਾਂ ਲੱਗਣ ਲੱਗ ਜਾਂਦੇ ਨੇ। ਸਰਫ ਤੇਜ਼ ਹੈਗਾ, ਸਰਫ ਐਕਸਲ ਕੁਇਕ ਵਾਸ਼ ਜਿਹੜਾ ਉਹ ਬਹੁਤ ਤੇਜ਼ ਹੈਗਾ। ਤੇ ਚਲੋ ਜੀ, ਅੱਜ ਬੜਾ ਸਕੂਨ ਮਿਲਿਆ ਕੰਮ ਕਰਕੇ, ਥੱਕ ਤੇ ਮੈਂ ਬਹੁਤ ਗਈ ਤੇ ਪਰ ਜਦੋਂ ਸਾਰਾ ਕੰਮ ਹੋ ਗਿਆ ਤੇ ਹੁਣ ਮੈਨੂੰ ਇੰਨੀ ਤਸੱਲੀ ਜਿਹੀ ਹੋ ਗਈ ਕਿ ਸਾਰਾ ਕੰਮ ਜਿਹੜਾ ਆਪ ਕੀਤਾ ਔਰ ਬਹੁਤ ਅੱਛੇ ਢੰਗ ਨਾਲ ਕੀਤਾ, ਹੈ ਨਾ। ਕਿਉਂਕਿ ਕੰਮਾਂ ਵਾਲੀਆਂ ਦੇ ਨਾਲੋਂ ਫਟਾਫਟ ਹੀ ਜੇ ਡੱਬੇ ਸਾਫ਼ ਕਰਨਗੇ ਫਟਾਫਟ ਕਰਦੀਆਂ, ਤੇ ਮੈਂ ਕਰਾਂਦੀ ਤੇ ਨਹੀਂ ਹੁੰਦੀ, ਹਰ ਹਮੇਸ਼ਾ ਹੀ ਮੈਂ ਆਪ ਹੀ ਕਰਦੀ, ਥੋੜ੍ਹਾ ਥੋੜ੍ਹਾ ਕਰਕੇ ਕਰ ਲੈਂਦੀ ਸੀਗੀ। ਤੇ ਅੱਜ ਮੈਂ ਝਾੜੂ ਪੋਚਾ ਬਿਲਕੁਲ ਨਹੀਂ ਕੁਛ ਕੀਤਾ, ਅੱਜ ਮੈਂ ਕਿਚਨ ਦਾ ਹੀ ਕੰਮ ਕੀਤਾ। ਮੈਂ ਕਿਹਾ ਅੱਜ ਨਹੀਂ ਕਰਨਾ ਝਾੜੂ ਪੋਚਾ, ਅੱਜ ਕਿਚਨ ਸਾਫ਼ ਕਰ ਲਾਂ ਪਹਿਲਾਂ। ਕਿਚਨ ਹੁਣ ਹੋ ਗਈ ਆ ਤੇ ਚਲੋ ਹੁਣ ਦੇਖੋ ਵਰਿਆਮ ਨੇ ਪੀਜ਼ਾ ਆਰਡਰ ਕੀਤਾ ਤੇ ਚਾਹ ਬਣਾਵਾਂਗੇ ਨਾਲ, ਤੇ ਅੱਜ ਤੇ ਪੀਜ਼ਾ ਹੀ ਖਾਵਾਂਗੇ ਰਾਤ ਨੂੰ। ਚਲੋ ਮਿਲਦੇ ਆ ਜੀ ਫਿਰ ਤੁਹਾਨੂੰ, ਤੇ ਕੰਮ ਕਰੀਏ।